ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Sukhbir Singh Badal ਹੁਣ ਇਕੱਲੇ ਰਹਿ ਗਏ। ਉਹਨਾਂ ਦੇ ਪਾਰਟੀ ਵਰਕਰਾਂ ਨੇ ਵੀ ਉਹਨਾਂ ਦਾ ਸਾਥ ਛੱਡਣਾ ਸ਼ੁਰੂ ਕਰਤਾ ਹੈ। ਇਸ ਖਬਰ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਇਕੱਲੇ ਰਹਿ ਗਏ ਨੇ। ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ। ਪੰਜਾਬ ਭਰ ਦੇ ਵਿੱਚ ਕੱਲ ਜਿਹੜਾ ਕਿ ਉਹਨਾਂ ਨੇ ਇੱਕ ਆਪਣੀ ਭੰਡੀ ਕਰਵਾ ਲਈ ਹੈ, ਸਿਰਫ ਆਪਣੀ ਇੱਕ ਬੋਲੀ ਦੇ ਕਾਰਨ। ਯਾਨੀ ਸੁਖਬੀਰ ਸਿੰਘ ਬਾਦਲ ਮਜੀਠਾ ਪਿੰਡ ਦੇ ਵਿੱਚ ਜਾਂਦੇ ਨੇ ਤੇ ਉੱਥੇ ਜਾ ਕੇ ਇੱਕ ਭਾਸ਼ਣ ਦਿੰਦੇ ਨੇ, ਜਿਹਦੇ ਨਾਲ ਪੂਰੀ ਬਾਜੀ ਅਕਾਲੀ ਦਲ ਦੇ ਵਿੱਚੋਂ ਪਲਟ ਚੁੱਕੀ ਹੈ। ਜਿੰਨੇ ਵੀ ਇਹਨਾਂ ਦੇ ਵਰਕਰ ਸੀ ਸੁਖਬੀਰ ਸਿੰਘ ਬਾਦਲ ਦੇ ਨਾਲ, ਉਹ ਦਰਅਸਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਫੋਨ ਕੀਤਾ, ਉਹਨਾਂ ਨੇ ਆਪਣੇ ਖੱਤ ਵੀ ਭੇਜੇ ਕਿ ਅਸੀਂ ਤੁਹਾਡੇ ਵਿੱਚ ਸ਼ਾਮਲ ਹੋਣਾ। ਤੇ ਇੱਥੇ ਆ ਕੇ ਜੀ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਵੱਡਾ ਧੱਕਾ ਲੱਗਣ ਜਾ ਰਿਹਾ ਤੇ ਜਿਹੜੀ ਖਬਰ ਤੁਸੀਂ ਦੇਖਣ ਜਾ ਰਹੇ ਹੋ ਬਹੁਤ ਹੀ ਵੱਡੀ ਖਬਰ ਹੈ। ਇਸ ਖਬਰ ਨੇ ਪੂਰੀ ਸਿਆਸਤ ਹਿਲਾ ਕੇ ਰੱਖ ਦਿੱਤੀ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਆਪਣੀ ਸਰਕਾਰ ਬਣਾਉਣ ਦਾ ਪੂਰਾ ਦਾਅਵਾ ਠੋਕ ਰਹੇ ਸੀ ਪੰਜਾਬ ਦੇ ਲੋਕਾਂ ਦੇ ਸਾਹਮਣੇ, ਪਰ ਦੂਜੇ ਪਾਸੇ ਮਾਮਲਾ ਉਲਟਾ ਹੋ ਗਿਆ, ਕਿਉਂਕਿ ਜੇਕਰ ਇਹਨਾਂ ਨੇ ਬਾਜੀ ਜਿੱਤਣੀ ਸੀ ਤਾਂ ਇਹਨਾਂ ਨੂੰ ਹੋਰ ਜਿਹੜੇ ਕਿ ਵਰਕਰ ਚਾਹੀਦੇ ਸੀ, ਤਾਂ ਖੁਦ ਸੁਖਬੀਰ ਸਿੰਘ ਬਾਦਲ ਨੂੰ ਵੀ ਗਿੱਦੜਬਾਹੇ ਤੋਂ ਐਲਾਨ ਕਰਨਾ ਪੈ ਗਿਆ ਕਿ ਮੈਂ ਡਿੰਪੀ ਢਿੱਲੋਂ ਦੇ ਮੈਂ ਬਰਾਬਰ ਜਿਹੜੀ ਕਿ ਚੋਣ ਲੜੂੰਗਾ, ਪਰ ਡਿੰਪੀ ਢਿੱਲੋਂ ਨੇ ਵੀ ਅੱਗੋਂ ਉਹਨਾਂ ਨੂੰ ਚੈਲੰਜ ਕਰ ਦਿੱਤਾ ਸੀ। ਪਰ ਜਿਹੜੀ ਖਬਰ ਮੈਂ ਹੁਣ ਤੁਹਾਡੇ ਨਾਲ ਸਾਂਝੀ ਕਰੂੰਗਾ ਕਿ ਸੁਖਬੀਰ ਸਿੰਘ ਬਾਦਲ ਦੀ ਬੋਲੀ ਨੇ ਕੱਲ ਜਿਹੜਾ ਕਿ ਗੇਮ ਪਲਟ ਦਿੱਤੀ ਹੈ ਪੂਰੇ ਪੰਜਾਬ ਦੇ ਵਿੱਚ, ਇਸ ਗੱਲ ਦੇ ਚਰਚੇ ਹੋਣ ਲੱਗ ਗਏ ਨੇ ਕਿ ਜਿਹੜੇ ਪ੍ਰਧਾਨ ਅਕਾਲੀ ਦਲ ਦੇ ਇਹ ਗੱਲ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਆ ਜਾਣੀ ਹੈ, ਫਿਰ ਅਸੀਂ ਫਲਾਨੇ ਮੰਤਰੀ ਨੂੰ ਟੰਗ ਦੇਣਾ, ਅਸੀਂ ਪ੍ਰਸ਼ਾਸਨ ਤੋਂ ਬਦਲਾ ਲਵਾਂਗੇ, ਯਾਨੀ ਡੀਜੀਪੀ ਤੱਕ ਸੁਖਬੀਰ ਸਿੰਘ ਬਾਦਲ ਨੇ ਅਕਸਰ ਤੁਸੀਂ ਵੀ ਵੇਖਿਆ ਕਿ ਧਮਕੀਆਂ ਦਿੱਤੀਆਂ ਗਈਆਂ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਕਈ ਵਾਰ ਧਮਕੀ ਦਿੱਤੀ ਹੈ, ਪਰ ਮਾਮਲਾ ਦਰਅਸਲ ਦੇ ਵਿੱਚ ਤਲਵੀਰ ਗਿੱਲ ਨੂੰ ਲੈ ਕੇ ਉੱਠ ਖੜਾ। ਤਲਵੀਰ ਗਿੱਲ ਤੇ ਉਹਨਾਂ ਨੇ ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਬਿਆਨ ਦੇ ਦਿੱਤਾ, ਬਹੁਤ ਹੀ ਜ਼ਿਆਦਾ ਮਾੜੀ ਸ਼ਬਦਾਵਲੀ ਦੇ ਵਿੱਚ ਜਿਹੜਾ ਕਿ ਭਾਸ਼ਣ ਦਿੱਤਾ। ਉਹਨਾਂ ਨੇ ਅੱਗੋਂ ਤਿੱਖੇ ਬਿਆਨਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਪੋਲ ਖੋਲ ਦਿੱਤੀ ਹੈ। ਇਹਨਾਂ ਦੇ ਹੀ ਵਰਕਰ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦੇ ਨਾਲ ਦੇ ਜਿਹੜੇ ਚੇਲੇ ਚਪਾਟੇ ਕਹਿ ਲੋ, ਇਹਨਾਂ ਨੂੰ ਜੀ ਫੋਨ ਕਰਦੇ ਨੇ। ਕਿਵੇਂ ਕਰਦੇ ਆ, ਸੁਣੋ ਜਰਾ ਧਿਆਨ ਦੇ ਨਾਲ ਕਿ ਉਹ ਅਕਾਲੀ ਦਲ ਦਾ ਸਾਥ ਛੱਡਣ ਦੀ ਗੱਲ ਔਰ ਸੁਖਬੀਰ ਸਿੰਘ ਬਾਦਲ ਇਕੱਲੇ ਕਿਉਂ ਰਹਿ ਗਏ ਨੇ, ਇਹ ਖਬਰ ਸਾਂਝੀ ਕਰਾਂਗੇ। ਇਹਨਾਂ ਦੀ ਜਿਹੜੀ ਪਾਰਟੀ ਦੇ ਵਰਕਰ ਇਹਨਾਂ ਨੂੰ ਪਹਿਲਾਂ ਫੋਨ ਕਰਦੇ ਨੇ ਕਿ ਅਸੀਂ ਸੁਖਬੀਰ ਦਾ ਸਾਥ ਛੱਡਣਾ ਚਾਹੁੰਦੇ ਹਾਂ। ਤਲਵੀਰ ਸਿੰਘ ਗਿੱਲ ਨੂੰ ਫੋਨ ਕੀਤੇ ਨੇ, ਸੁਣੋ।
ਕੇ ਕਿਹਾ ਕਿ ਮੈਂ ਪਾਰਟੀ ਜੁਆਇਨ ਕਰਨਾ ਚਾਹੁੰਦਾ, ਇਹਦੇ 'ਚ ਕਿੰਨੀ ਕੁ ਸੱਚਾਈ?
ਮੈਂ ਤਾਂ ਫੇਰ ਕਹਿਣਾ ਕਿ ਇਹ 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 ਦਰਬਾਰ ਸਾਹਿਬ ਆਂਦੇ ਮੈਂ ਮਹੀਨੇ 'ਚ ਖਰੇ ਇੱਕ ਵਾਰ ਆਉਣਾ। ਇਹ ਜਿੱਦਣ ਆਵੇ ਮੈਨੂੰ ਭਾਵੇਂ ਜਿੱਦਾਂ ਮਰਜ਼ੀ ਜ਼ਰੂਰੀ ਕੰਮ ਹੋਵੇ ਮੈਂ ਛੱਡ ਦੂੰ, ਮੈਂ ਵੀ ਦਰਬਾਰ ਸਾਹਿਬ ਆਊਂ। ਇਹਨੂੰ ਕਹੋ ਉੱਥੇ ਕਹਿ ਦੇ ਕਿ ਤਲਬੀਰ ਸਿੰਘ ਨੇ ਤੈਨੂੰ ਫੋਨ ਕੀਤਾ, ਮੈਂ ਤਾਂ ਨਾ ਇੱਕ ਅੰਮ੍ਰਿਤਧਾਰੀ ਬੰਦੇ ਨੂੰ ਝੂਠ ਬੋਲਣ ਤੋਂ ਪਹਿਲਾਂ ਸੌ ਵਾਰੀ ਸੋਚਣਾ ਚਾਹੀਦਾ। ਵੈਸੇ ਤਾਂ ਸਾਨੂੰ ਆਮ ਬੰਦੇ ਨੂੰ, ਮੈਨੂੰ ਮੈਨੂੰ ਵੈਸੇ ਤੁਹਾਨੂੰ ਪਤਾ ਕਿ ਮੈਂ ਸੱਚਾ ਸੁੱਚਾ ਜਿਹਾ ਬੰਦਾ, ਮੈਨੂੰ ਝੂਠ ਤੋਂ ਵੈਸੇ ਬੜੀ ਨਫ਼ਰਤ ਹੈ। ਮੈਂ ਨਾ ਝੂਠ ਮਾਰਦਾ ਤੇ ਨਾ ਮੈਂ ਝੂਠ ਬਰਦਾਸ਼ਤ ਕਰਦਾ। ਇਸ ਬੰਦੇ ਨੇ ਕੱਲ ਤੇ ਹੱਦਾਂ ਹੀ ਟਪਾ ਦੀਆਂ ਝੂਠ ਮਾਰਨੀਆਂ। ਮੈਂ ਇਹਨੂੰ ਇਹਨੂੰ ਇਹ ਇਹਨਾਂ ਨੂੰ ਡੁੱਬਦੀ ਬੇੜੀ ਇਹਨਾਂ ਦੀ, ਇਹਨਾਂ ਨੇ ਆਪਦਾ ਬੇੜਾ ਗਰਕ ਕਰ ਲਿਆ। ਇਹਨਾਂ ਨੂੰ ਤਾਂ ਫੋਨ ਕਰਨਾ ਕੋਈ ਉਂਝ ਹੀ ਨਹੀਂ ਪਸੰਦ ਕਰਦਾ, ਮੈਂ ਕਿਉਂ ਕਰੂੰ ਇਹਨਾਂ ਨੂੰ ਫੋਨ?
ਉਹ ਕਹਿੰਦੇ ਜਿੰਨੀ ਦੇਰ ਮੈਂ ਪ੍ਰਧਾਨ ਹਾਂ, ਮੈਂ ਤੁਹਾਨੂੰ ਸ਼ਾਮਲ ਨਹੀਂ ਹੋਣ ਦਿਆਂਗਾ। ਇਹ ਵੀ ਗੱਲ ਉਹਨਾਂ ਨੇ ਨਾਲ ਕਹਿ ਦਿੱਤੀ।
ਤੇ ਮੇਰੇ ਤੋਂ ਬਾਅਦ ਲੁਧਿਆਣੇ ਗਏ, ਮੇਰੇ ਤੋਂ ਬਾਅਦ ਮਨਪ੍ਰੀਤ ਯਾਲੀ ਕੋ ਗਏ। ਆ ਕੱਢ ਲਓ ਸਪੀਚ ਪ੍ਰੋ ਪੰਜਾਬ ਤੇ ਚੱਲਣ ਦੀ, ਉੱਥੇ ਵੀ ਜਾ ਕੇ ਜਿੰਨਾ ਚਿਰ ਮੈਂ ਪ੍ਰਧਾਨ ਆ ਮਨਪ੍ਰੀਤ ਯਾਲੀ ਨੂੰ ਮੈਂ ਪਾਰਟੀ 'ਚ ਨਹੀਂ ਹੋਣ ਦਊਂਗਾ। ਉਹ ਗੁਰੂਆ ਤੇਰੀ ਪਾਰਟੀ 'ਚ ਆਉਣਾ, ਕਹਿੰਦੇ ਜਿਹੜੇ ਚਾਰ ਕਟੋਟਰੂ ਹੈਗੇ ਸਾਹਮਣਾ ਵੀ ਭੱਜਣੇ ਆ, ਉਹ ਵੀ ਸਾਨੂੰ ਫੋਨ ਕਰਦੇ ਆ, ਭਾਜੀ ਅਸੀਂ ਤੁਹਾਡੇ ਨਾਲ ਜੇ।
ਲਓ।
ਇਹਨਾਂ ਦੇ ਜਿਹੜੇ ਇਹਨਾਂ ਦੇ ਉਮੀਦਵਾਰ ਆ, ਮੈਂ ਤੁਹਾਨੂੰ ਰਿਕਾਰਡਿੰਗਾਂ ਸੁਣਾ ਦਿੰਦਾ, ਮੇਰੇ ਕੋਲ ਪਈਆਂ ਰਿਕਾਰਡਿੰਗਾਂ, ਮੇਰੇ ਕੋਲ ਉਹਨਾਂ ਦੇ ਪ੍ਰੂਫ ਪਏ ਆ, ਮੈਨੂੰ ਕਿੱਦਾਂ ਮੈਸੇਜ ਕਰਦੇ ਹੋ।
ਤਾਂ ਸੁਣ ਲਿਆ ਪੰਜਾਬ ਵਾਲਿਓ, ਅਕਾਲੀ ਦਲ ਦੇ ਵਰਕਰ ਯਾਨੀ ਸੁਖਬੀਰ ਸਿੰਘ ਬਾਦਲ ਦੇ ਬਿਲਕੁਲ ਪਾਰਟੀ ਦੇ ਵਰਕਰ ਉਹ ਤਲਵੀਰ ਸਿੰਘ ਗਿੱਲ ਨੂੰ ਫੋਨ ਕਰਦੇ ਨੇ। ਉਹਨਾਂ ਕੋਲ ਰਿਕਾਰਡਿੰਗ ਬਕਾਇਦਾ ਤੌਰ ਤੇ ਉਹਨਾਂ ਦੇ ਕੋਲ ਮੌਜੂਦ ਹੈ। ਉਹਨਾਂ ਨੇ ਇਸ ਗੱਲ ਦਾ ਦਾਅਵਾ ਤੁਹਾਡੇ ਸਾਹਮਣੇ ਸੋਸ਼ਲ ਮੀਡੀਆ ਦੇ ਉੱਤੇ ਕਰ ਦਿੱਤਾ ਹੈ। ਤਾਂ ਹੁਣ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਕਹਿੰਦੇ ਜੀ ਅਸੀਂ ਡਾਇਨਾਸੌਰ ਲੈ ਕੇ ਆਵਾਂਗੇ, ਉਹ ਤਾਂ ਕੁਝ ਹੋਰ ਹੀ ਕਹਿ ਰਹੇ ਨੇ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਦਾ ਦਿਮਾਗ ਹੈ ਨਾ ਜਿਹੜਾ, ਉਹ ਬੱਚਿਆਂ ਦੀ ਤਰ੍ਹਾਂ। ਮੈਂ ਵੈਸੇ ਅਸੀਂ ਵੀ ਤੁਹਾਨੂੰ ਕਈ ਵਾਰ ਕਿਹਾ, ਪਰ ਇਹ ਗੱਲ ਸੱਚ ਹੈ, ਸੁਖਬੀਰ ਸਿੰਘ ਬਾਦਲ ਇੱਕ ਮੈਂਟਲ ਅਵਸਥਾ ਦੇ ਵਿੱਚ ਜਾ ਚੁੱਕੇ ਨੇ ਔਰ ਸੁਖਬੀਰ ਸਿੰਘ ਬਾਦਲ ਨੂੰ ਜਾਂ ਤਾਂ ਇਹ ਪਾਰਟੀ ਛੱਡਣੀ ਪੈਣੀ ਹੈ। ਇਹ ਪੰਜਾਬ ਦੇ ਲੋਕਾਂ ਦੀ ਇੱਕ ਥਿਉਰੀ ਹੈ, ਪੰਜਾਬ ਦੇ ਲੋਕ ਉਹਨਾਂ ਨੂੰ ਨਾਪਸੰਦ ਕਰ ਚੁੱਕੇ ਨੇ, ਕਿਉਂਕਿ ਪਹਿਲਾਂ ਜਿਹੜਾ ਦਸ ਸਾਲਾਂ ਦੇ ਅੰਦਰ ਅੰਦਰ ਇਹਨਾਂ ਨੇ ਬਹੁਤ ਵੱਡੀ ਪੋਲ ਹੋਰ ਵੀ ਖੋਲੀ ਹੈ ਕਿ ਸੁਖਬੀਰ ਸਿੰਘ ਬਾਦਲ ਇਹਨਾਂ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਪੈਸਾ ਇਕੱਠਾ ਕੀਤਾ। ਔਰ ਦੂਜੇ ਪਾਸੇ ਜੀ ਇਹ ਕਹਿੰਦੇ ਸਾਡੇ ਕੋਲ ਤਾਂ ਜਿਹੜਾ ਪੈਸਾ ਨਾ, ਸੁਖਬੀਰ ਸਿੰਘ ਬਾਦਲ ਦਾ ਕਹਿਣਾ ਇਹ ਕਹਿੰਦਾ ਸਾਡੇ ਕੋਲ ਜਿਹੜਾ ਪੈਸਾ ਪਿੱਛੇ ਸਾਡੇ ਪੁਰਖਿਆਂ ਦਾ, ਪਰ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਵਿੱਚ ਇਹੀ ਤਲਵੀਰ ਗਿੱਲ ਪ੍ਰਕਾਸ਼ ਸਿੰਘ ਬਾਦਲ ਦੇ ਘਰ ਦੇ ਅੰਦਰ ਗਿਆ ਸੀ, ਤਾਂ ਉਹਦੇ ਛੱਤ ਦੇ ਜਿਹੜੇ ਕਹਿੰਦੇ ਖਲੇਪੜ ਡਿੱਗਦੇ ਸੀ, ਇਹ ਵੀ ਖੁਲਾਸਾ ਕੀਤਾ। ਯਾਨੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਕਹਿੰਦੇ ਜੀ ਉਹ ਤਾਂ ਮੈਂਟਲ ਅਵਸਥਾ ਦੇ ਵਿੱਚ ਜਾ ਚੁੱਕੇ ਨੇ ਔਰ ਸੁਖਬੀਰ ਸਿੰਘ ਬਾਦਲ ਦੇ ਜਿੰਨੇ ਵੀ ਚੇਲੇ ਚਪਾਟੇ ਨੇ ਉਹ ਸਾਰੇ ਛੱਡ ਕੇ ਝਾੜੂ ਸਰਕਾਰ ਦੇ ਵਿੱਚ ਐਂਟਰੀ ਮਾਰਨ ਜਾ ਰਹੇ ਨੇ। ਇਹ ਬਹੁਤ ਵੱਡੀ ਖਬਰ ਤੁਹਾਡੇ ਨਾਲ ਜਿਹੜੀ ਸਾਂਝੀ ਕਰਨ ਜਾ ਰਹੇ ਹਾਂ, ਇਹ ਬਿਲਕੁਲ ਤੁਹਾਡੀਆਂ ਅੱਖਾਂ ਦੇ ਸਾਹਮਣੇ ਸੱਚ ਹੋਣੀ ਹੈ। ਤੇ ਸੁਖਬੀਰ ਸਿੰਘ ਬਾਦਲ ਨੇ ਆਪਣਾ ਬੇੜਾ ਗਰਕ ਕਿਵੇਂ ਕੀਤਾ ਉਹ ਅਕਸਰ ਪੂਰਾ ਪੰਜਾਬ ਜਾਣਦਾ। ਯਾਨੀ ਜਿੰਨੀਆਂ ਵੀ ਗਲਤੀਆਂ ਕੀਤੀਆਂ, ਚਾਹੇ ਸੰਗਤਾਂ ਤੇ ਗੋਲੀ ਚਲਵਾਉਣੀ, ਚਾਹੇ ਸਿੰਘਾਂ ਨੂੰ ਨਜਾਇਜ਼ ਪਰਚਿਆਂ ਦੇ ਨਾਲ ਅੰਦਰ ਕਰਨੇ ਆਪਣੇ ਰਾਜ ਦੇ ਅੰਦਰ, ਇਹਨਾਂ ਦਾ ਜਿਹੜਾ ਗੁੱਸਾ ਨਾ ਤੇ ਜਿਹੜਾ ਇਹਨਾਂ ਦਾ ਹੰਕਾਰ, ਉਹ ਤੁਸੀਂ ਇਹਨਾਂ ਦੇ ਭਾਸ਼ਣਾਂ ਦੇ ਵਿੱਚ ਅਕਸਰ ਤੁਸੀਂ ਹਰ ਰੋਜ਼ ਝਲਕਦਾ ਵੇਖਦੇ ਹੋ। ਇਹਦੇ ਤੋਂ ਕੋਈ ਪੰਜਾਬ ਦੀ ਸਾਡੀ ਜਨਤਾ ਇਨਕਾਰ ਨਹੀਂ ਕਰ ਸਕਦੀ।
ਕਿਉਂਕਿ ਜਿਹੜੀ ਇਹਨਾਂ ਲੋਕਾਂ ਨੇ ਗੁੰਡਾਗਰਦੀ ਮਚਾਈ ਆਪਣੇ ਰਾਜ ਦੇ ਅੰਦਰ, ਉਸ ਨੇ ਇੰਨੀ ਸੱਟ ਮਾਰੀ ਪੰਜਾਬ ਦੇ ਲੋਕਾਂ ਦੇ ਕਿ ਅੱਜ ਤੱਕ ਪੰਜਾਬ ਦੇ ਲੋਕ ਇਹਨਾਂ ਨੂੰ ਸਵੀਕਾਰ ਨਹੀਂ ਕਰਨਾ ਚਾਹੁੰਦੇ। ਤਾਂ ਪਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਕਿ ਅਸੀਂ ਹੜ੍ਹਾਂ ਦੇ ਵਿੱਚ ਪੈਸੇ ਵੰਡੀਏ, ਅਸੀਂ ਡੀਜ਼ਲ ਵੰਡੀਏ, ਪਰ ਉਹ ਡੀਜ਼ਲ ਤੇ ਉਹ ਪੈਸਾ ਕਿੱਥੋਂ ਆ ਰਿਹਾ ਸੀ? ਉਹ ਵੀ ਸਾਡੇ ਹੀ ਲੋਕਾਂ ਦਾ ਸੀ। ਦਰਅਸਲ ਦੇ ਵਿੱਚ ਅਕਾਲ ਤਖਤ ਤੇ ਜਾ ਕੇ ਜਿਹੜੀ ਜਨਤਾ ਮੱਥੇ ਦੇ ਰੂਪ ਦੇ ਵਿੱਚ ਉਥੇ ਪੈਸਾ ਟੇਕਦੀ ਹੈ ਨਾ, ਉਹੀ ਪੈਸਾ ਐਸਜੀਪੀਸੀ ਦਾ ਸੁਖਬੀਰ ਸਿੰਘ ਬਾਦਲ ਵਰਤ ਰਹੇ ਨੇ। ਲੋਕਾਂ ਨੇ ਤਾਂ ਇੱਥੋਂ ਤੱਕ ਦਾਅਵਾ ਕਰ ਦਿੱਤਾ, ਕਹਿੰਦੇ ਜੀ ਆਪਣੀ ਮਾਂ ਮਰੀ ਤੇ ਸੁਖਬੀਰ ਸਿੰਘ ਬਾਦਲ ਰੋਟੀ ਤੱਕ ਨਹੀਂ ਖਵਾ ਸਕੇ ਸੀ, ਉਹ ਵੀ ਐਸਜੀਪੀਸੀ ਦੇ ਵਿੱਚੋਂ ਜਿਹੜਾ ਕਿ ਲੰਗਰ ਆਪਣੇ ਅਕਾਲ ਤਖਤ ਸਾਹਿਬ ਤੋਂ ਗਿਆ ਸੀ। ਇੱਥੋਂ ਤੱਕ ਇਹਨਾਂ ਦੀ ਪੰਜਾਬ ਦੇ ਵਿੱਚ ਭੰਡੀ ਹੋ ਰਹੀ ਹੈ। ਜਿਹੜੇ ਲੋਕਾਂ ਦੀ ਇੱਥੋਂ ਤੱਕ ਭੰਡੀ ਹੋਵੇ, ਉਹ ਪੰਜਾਬ ਦੇ ਨੇਤਾ ਕਹਾਉਣ ਦੇ ਲਾਇਕ ਨਹੀਂ ਹੈਗੇ। ਇਸ ਕਰਕੇ ਪੰਜਾਬ ਦੇ ਅੰਦਰ ਪੰਜਾਬ ਦੀ ਜਨਤਾ ਨੇ ਸੁਖਬੀਰ ਸਿੰਘ ਬਾਦਲ ਨੂੰ ਇਨਕਾਰ ਦਿੱਤਾ ਹੈ ਔਰ ਦੂਜੇ ਪਾਸੇ ਇਹਨਾਂ ਦੇ ਬਾਦਲ ਦੇ ਜਿੰਨੇ ਵੀ ਵਰਕਰ ਨੇ, ਉਹ ਸਾਰੇ ਆਮ ਆਦਮੀ ਪਾਰਟੀ ਦਾ ਸਮਰਥਨ ਕਰਨ ਜਾ ਰਹੇ ਨੇ। ਤਾਂ ਜੇਕਰ ਉਹ ਢਾਈ ਟੋਟਰੂ ਕਹਿੰਦੇ ਜੀ ਜਿਹੜੇ ਰਹਿ ਗਏ ਉਹ ਜੇ ਇੱਧਰ ਚਲੇ ਗਏ, ਤੇ ਸੁਖਬੀਰ ਸਿੰਘ ਬਾਦਲ ਹੋ ਸਕਦਾ ਕਿ ਆਪਣੀ ਪਾਰਟੀ ਛੱਡ ਕੇ ਘਰ ਦੇ ਵਿੱਚ ਬਹਿ ਜਾਣ, ਆਪਣੀ ਖੇਤੀਬਾੜੀ ਕਰਨ। ਤਾਂ ਵੈਸੇ ਪੰਜਾਬ ਨੂੰ ਲੁੱਟ ਕੇ ਇਹਨਾਂ ਨੇ ਕਹਿੰਦੇ ਜੀ ਦੋ ਮਣ ਸੋਨਾ ਇਹਨਾਂ ਨੇ ਆਪਣੇ ਘਰ ਦੇ ਵਿੱਚ ਇਕੱਠਾ ਕੀਤਾ। ਇਹ ਵੀ ਬਹੁਤ ਸਾਰੀਆਂ ਥਿਉਰੀਆਂ ਅਕਸਰ ਪੰਜਾਬ ਦੇ ਲੋਕਾਂ ਵੱਲੋਂ ਸੁਣੀਆਂ, ਖਬਰਾਂ ਦੇ ਵਿੱਚ ਵੀ ਆਈਆਂ। ਔਰ ਦੂਜੇ ਪਾਸੇ ਜੇਕਰ ਸੁਖਬੀਰ ਸਿੰਘ ਬਾਦਲ ਪਾਰਟੀ ਵੀ ਛੱਡ ਦਿੰਦੇ ਹਨ, ਇਹ ਕੋਈ ਮਾੜੀ ਮੋਟੀ ਗੱਲ ਜੀ ਨਹੀਂ ਹੈ, ਇਹ ਸੱਚ ਹੈ। ਜੇਕਰ ਪਾਰਟੀ ਛੱਡ ਦਿੰਦੇ ਨੇ ਤਾਂ ਆਪਣੇ ਘਰ ਦੇ ਵਿੱਚ ਕਈ ਪੀੜ੍ਹੀਆਂ ਤੱਕ ਕਹਿੰਦੇ ਜੀ ਉਹ ਹਲੇ ਤੱਕ ਵੀ ਖਾ ਸਕਦੇ, ਇੰਨਾ ਪੈਸਾ ਪੰਜਾਬ ਦੇ ਅੰਦਰ ਉਹਨਾਂ ਨੇ ਅੰਗਰੇਜ਼ਾਂ ਦੀ ਤਰ੍ਹਾਂ ਇਕੱਠਾ ਕੀਤਾ। ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੁਖਬੀਰ ਸਿੰਘ ਬਾਦਲ ਹੁਣ ਇਕੱਲੇ ਰਹਿ ਗਏ ਆ, ਕਿਉਂਕਿ ਉਹਨਾਂ ਦੇ ਜਿਹੜੇ ਪਾਰਟੀ ਵਰਕਰ ਆ, ਜਿਹੜੇ ਉਹਨਾਂ ਦੇ ਨਾਲ ਨਜ਼ਰ ਆਉਂਦੇ ਹੈਗੇ ਆ, ਉਹ ਵੀ ਹੁਣ ਇਹ ਚਾਹੁੰਦੇ ਆ ਕਿ ਉਹਨਾਂ ਦਾ ਸਾਥ ਛੱਡ ਦੇਣ, ਕਿਸੇ ਹੋਰ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਣ, ਔਰ ਉਹ ਪਾਰਟੀ ਕੋਈ ਹੋਰ ਨਹੀਂ ਬਲਕਿ ਆਮ ਆਦਮੀ ਪਾਰਟੀ ਹੈ। ਕਿਉਂਕਿ ਉਹ ਦੇਖਦੇ ਹੈਗੇ ਆ, ਉਹਨਾਂ ਨੂੰ ਵੀ ਨਜ਼ਰ ਆਉਂਦਿਆ ਹੈਗਾ ਵਾ ਕਿ ਹੁਣ ਇਹਨਾਂ ਕੋਲ ਸਰਕਾਰ ਨਹੀਂ ਆਉਣੀ, ਇਹਨਾਂ ਕੋਲ ਸੀਟ ਨਹੀਂ ਆਉਣੀ। ਪੂਰੇ ਪੰਜਾਬ ਦੇ ਸਾਹਮਣੇ ਇਹਨਾਂ ਦੀ ਅਸਲੀਅਤ ਆ ਗਈ ਹੈ, ਜੋ ਹਕੀਕਤ ਹੈ ਉਹ ਖੁੱਲ੍ਹ ਕੇ ਸਾਹਮਣੇ ਆ ਗਈ ਹੈ। ਬੱਚਾ ਬੱਚਾ ਇਹਨਾਂ ਦੇ ਬਾਰੇ ਜਾਣਦਾ ਹੈਗਾ ਕਿਸ ਤਰ੍ਹਾਂ ਇਹਨਾਂ ਨੇ ਪੰਜਾਬ ਨੂੰ ਲੁੱਟਿਆ, ਕਿਸ ਤਰ੍ਹਾਂ ਪੰਜਾਬ ਨੂੰ ਨੁਕਸਾਨ ਪਹੁੰਚਾਇਆ ਹੈਗਾ ਵੈ। ਤੁਸੀਂ ਵੀਡੀਓ ਦੇ ਵਿੱਚ ਵੀ ਸੁਣ ਲਿਆ ਕਿ ਕਿਸ ਤਰ੍ਹਾਂ ਵੀਰ ਜਿਹੜਾ ਉਹ ਦੱਸਣ ਦਿਆ ਵਾ ਕਿ ਜਿਹੜੇ ਇਹਨਾਂ ਦੇ ਨਾਲ ਪਾਰਟੀ ਦੇ ਰਹਿੰਦੇ ਹੈਗੇ ਆ, ਉਹ ਕਿਸ ਤਰ੍ਹਾਂ ਸਾਨੂੰ ਕਾਲ ਕਰਦੇ ਆ। ਸਾਡੇ ਕੋਲ ਰਿਕਾਰਡਿੰਗ ਵੀ ਹੈਗੀ ਹੈ ਉਹਨਾਂ ਦੀ ਕਿ ਅਸੀਂ ਪਾਰਟੀ ਚੋਂ ਨਿਕਲਣਾ ਚਾਹੁੰਦੇ ਹੈਗੇ ਹਾਂ ਔਰ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੈਗੇ ਹਾਂ। ਇਹਨਾਂ ਦੇ ਵਿੱਚ ਪਾਰਟੀ ਦੇ ਸ਼ਾਮਲ ਕੋਈ ਹੋਰ ਨਹੀਂ ਹੋ ਰਿਹਾ ਹੈਗਾ, ਬਲਕਿ ਇਹਨਾਂ ਦੇ ਆਪਣੇ ਵਰਕਰ ਜਿਹੜੇ ਆ ਉਹ ਹੀ ਛੱਡ ਕੇ ਜਾ ਰਹੇ। ਇਹ ਸਿਰਫ ਲੋਕਾਂ ਨੂੰ ਧੋਖਾ ਦੇਣ ਦੇ ਆ, ਫਰੇਬ ਕਰਨ ਦੇ ਆ, ਉਹਨਾਂ ਦੇ ਨਾਲ ਉਹਨਾਂ ਨੂੰ ਝਾਂਸੇ 'ਚ ਲਿਆਉਣ ਵਾਸਤੇ, ਉਹਨਾਂ ਨੂੰ ਫਸਾਉਣ ਵਾਸਤੇ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।